ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਸ਼ਾਮ ਦਾ ਇੱਥੇ ਟਾਈਮ ਆ ਜੀ, ਤੇ ਹੁਣ ਮੈਂ ਇੱਥੇ ਸਫਾਈ ਕਰਨ ਲੱਗੀ ਸੀਗੀ ਆਪਣੇ ਜਿੱਥੇ ਮੈਂ ਜੋਤ ਜਗਾਉਂਦੀ ਹਾਂ, ਮੈਂ ਉੱਥੇ ਸਫਾਈ ਕਰਨ ਲੱਗੀ ਸੀਗੀ, ਠੀਕ ਹੈ ਜੀ। ਤੇ ਹੁਣ ਮੇਰੇ ਕੋਲ ਥੋੜ੍ਹਾ ਟਾਈਮ ਸੀਗਾ, ਮੈਂ ਕਿਹਾ ਚਲੋ ਹੁਣ ਜਿਹੜਾ ਕੰਮ ਰਹਿ ਗਿਆ ਮੈਂ ਉਹ ਕਰ ਦਿੰਦੀ ਹੈਗੀ। ਬਸ ਮੈਨੂੰ ਇਹ ਹੁੰਦਾ ਵੀ ਜਦੋਂ ਵੀ ਥੋੜ੍ਹਾ ਜਿਹਾ ਫ੍ਰੀ ਹੁੰਦੀ ਹਾਂ, ਜਿਹੜਾ ਕੰਮ ਪਿਆ ਹੁੰਦਾ ਰਹਿੰਦਾ ਹੁੰਦਾ, ਉਹ ਕੰਮ ਉਸ ਟਾਈਮ ਹੀ ਕਰ ਲੈਂਦੀ ਹਾਂ। ਤੇ ਸਬਜ਼ੀ ਵਗੈਰਾ ਬਣੀ ਹੋਈ ਸੀ, ਜੋਤ ਜਗਾਉਣੀ ਸੀ, ਮੈਂ ਕਿਹਾ ਚਲੋ ਇਹ ਕੰਮ ਕਰਕੇ ਫਿਰ ਜੋਤ ਕਰਕੇ ਉਸ ਤੋਂ ਬਾਅਦ ਫਿਰ ਮੈਂ ਜੋਤ ਜਗਾਉਂਗੀ। ਤੇ ਚਲੋ ਜੀ, ਸਭ ਤੋਂ ਪਹਿਲਾਂ ਜੋ ਵੀ ਲੜੀਆਂ ਵਗੈਰਾ ਹੈਗੀਆਂ ਨੇ ਮੇਰੇ ਕੋਲ, ਜੋ ਵੀ ਸਮਾਨ ਹੈਗਾ, ਮੈਂ ਇੱਥੇ ਵਿਛਾ ਦੂੰਗੀ, ਜਿਹੜਾ ਵੀ ਸਮਾਨ ਤੇ ਆਪਾਂ ਜਿਹੜੀ ਜੋਤ ਵਿਛਾ ਕੇ ਬਾਹਰ ਕੱਢ ਲੂੰਗੀ, ਠੀਕ ਹੈ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ, Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਲਓ ਜੀ, ਸ਼ਾਮ ਦੇ ਟਾਈਮ ਜਿਹੜਾ 7:15 ਹੋ ਚੁੱਕੇ ਨੇ, ਠੀਕ ਹੈ ਜੀ। ਆ ਦੇਖੋ, 7:15 ਹੋ ਗਏ, 7:15 ਹਜੇ ਹੋਏ ਨਹੀਂ, 10 ਮਿੰਟ ਹੋਏ ਨੇ 7 ਵੱਜ ਕੇ। ਤੇ ਮੈਂ ਇੱਧਰ ਆਪਣਾ ਜਿੱਥੇ ਮੈਂ ਜੋਤ ਬੱਤੀ ਕਰਦੀ ਆ, ਥੋੜ੍ਹਾ ਜਿਹਾ ਸਜਾਉਂਦੀ ਸੀਗੀ, ਤੇ ਪਰ ਥੋੜ੍ਹਾ ਲੇਟ ਹੋ ਗਈ, ਥੋੜ੍ਹਾ ਬਹੁਤਾ ਸਜਾਤਾ, ਕਿਉਂਕਿ ਕੱਲ੍ਹ ਨੂੰ ਹੈਗਾ ਧਨਤੇਰਸ। ਤੇ ਫਿਰ ਮੈਂ ਕਿਹਾ ਵੀ ਚਲੋ ਇੱਕ ਦਿਨ ਪਹਿਲਾਂ ਮੈਂ ਥੋੜ੍ਹਾ ਜਿਹਾ ਸਹੀ ਕਰ ਦੇਵਾਂ, ਸੈੱਟ ਕਰ ਦੇਵਾਂ ਸਾਰਾ ਕੁਛ। ਦੀਵੇ ਦੂਵੇ ਮੈਂ ਸਾਰੇ ਸੈੱਟ ਕਰਕੇ ਰੱਖੂੰਗੀ, ਤਾਂ ਕਿ ਮੈਨੂੰ ਦੀਵਾਲੀ ਵਾਲੇ ਦਿਨ ਦਿੱਕਤ ਨਾ ਲੱਗੇ। ਉੱਦਣ ਬਹੁਤ ਕੰਮ ਜ਼ਿਆਦਾ ਹੋ ਜਾਂਦੇ ਨੇ, ਭੱਜ ਨੱਠ ਹੋ ਜਾਂਦੇ, ਦੀਵੇ ਵੀ ਲਾ ਕੇ ਆਉਣੇ ਹੁੰਦੇ ਨੇ, ਘਰ ਦੇ ਕੰਮ ਵੀ ਹੋ ਜਾਂਦੇ ਨੇ, ਤੇ ਆਪਣਾ ਜਿਹੜਾ ਪੂਜਾ ਪਾਠ ਕਰਦੇ ਆ ਉਹ ਵੀ ਹੋ ਜਾਂਦਾ, ਕਾਫੀ ਕੰਮ ਹੋ ਜਾਂਦਾ। ਤਾਂ ਕਰਕੇ ਇਸ ਵਾਰ ਸਾਰੀ ਤਿਆਰੀ ਮੈਂ ਪਹਿਲਾਂ ਕਰਕੇ ਰੱਖੂੰਗੀ। ਜੋ ਵੀ ਦੀਵੇ ਨੇ ਮੇਰੇ ਕੋਲ ਸਾਰੇ, ਉਹਨਾਂ ਵਿੱਚ ਤੇਲ ਬੱਤੀ ਪਾ ਕੇ ਸਾਰਾ ਕੁਝ ਰੱਖ ਲੂੰਗੀ ਪਹਿਲਾਂ ਹੀ, ਤਾਂ ਕਿ ਫਿਰ ਟਾਈਮ ਤੇ ਚੱਕ ਕੇ ਕੋਈ ਵੀ ਲਾ ਸਕਦਾ ਹਨਾ, ਬੱਚੇ ਵੀ ਲਾ ਸਕਦੇ ਨੇ। ਜਿਵੇਂ ਆਪਾਂ ਛੱਤ ਤੇ ਦੀਵੇ ਲਾਉਣੇ ਆ ਕੋਠੇ ਉੱਪਰ ਜਾਂ ਕਿਤੇ ਵੀ ਹਨਾ, ਬੱਚੇ ਵੀ ਲਾ ਸਕਦੇ ਨੇ ਚੱਕ ਕੇ। ਤੇ ਚਲੋ ਜੀ, ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੀ ਹਾਂ, ਥੋੜ੍ਹੀ ਸਜਾਵਟ ਮੈਂ ਕੀਤੀ ਆ, ਬਾਕੀ ਫਿਰ ਬਾਅਦ ਦੇ ਵਿੱਚ ਦਿਖਾਉਂਗੀ ਤੁਹਾਨੂੰ। ਲਓ ਜੀ ਦੇਖੋ, ਇਸ ਤਰ੍ਹਾਂ ਮੈਂ ਨਵਾਂ ਪਿਆ ਸੀ ਮੇਰੇ ਕੋਲ, ਦੋ ਪਏ ਸੀ ਬੰਦਨਵਾਰ, ਇਹ ਮੈਂ ਲਾ ਦਿੱਤਾ। ਇੱਕ ਜਿਹੜਾ ਪੁਰਾਣਾ ਸੀ ਇੱਥੋਂ ਸਾਰਾ ਕੁਝ ਚੱਕਤਾ, ਪੁਰਾਣਾ ਮੈਂ ਇੱਥੇ ਕੁਝ ਵੀ ਨਹੀਂ ਰੱਖਿਆ ਹੈਗਾ, ਠੀਕ ਹੈ। ਸਾਰਾ ਉੱਪਰੋਂ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਦੇਖੋ ਆਪਾਂ ਧੂਫ ਬੱਤੀ ਕਰ ਦਿੱਤੀ ਹੈ ਜੀ, ਠੀਕ ਹੈ ਜੀ। ਤੇ ਸਾਰੀ ਸਫਾਈ ਜਿਹੜੀ ਕਰ ਦਿੱਤੀ ਆ। ਤੇ ਆ ਦੇਖੋ, ਨੀਚੇ ਵੀ ਸਾਰੀ ਸਫਾਈ ਕਰਤੀ। ਨਿਊ ਕੱਪੜਾ ਸੀ ਉਹ ਰੈੱਡ ਕਲਰ ਦਾ, ਠੀਕ ਹੈ ਜੀ, ਇਹ ਵਿਛਾਤਾ ਆ ਦੇਖੋ। ਤੇ ਦੇਖੋ ਕੱਲ ਨੂੰ ਮੈਂ ਇੱਥੇ ਇਹਨੂੰ ਵੀ ਪੇਂਟ ਕਰੂੰਗੀ ਥੋੜਾ ਜਿਹਾ ਹਨਾ। ਤੇ ਸਾਰਾ ਨਿਊ ਕੱਪੜਾ ਵਿਛਾ ਕੇ ਚੰਗੀ ਤਰ੍ਹਾਂ ਸਫਾਈ ਕਰਤੀ। ਜੋਤਾਂ ਸੀਗੀਆਂ ਜੁੜੀਆਂ ਦੋਨੇ ਜੋਤਾਂ ਮੈਂ ਚੰਗੀਆਂ ਤਰ੍ਹਾਂ ਗਰਮ ਪਾਣੀ ਦੇ ਵਿੱਚ ਧੋ ਲਈਆਂ ਨੇ, ਠੀਕ ਹੈ ਜੀ। ਨਵੇਂ ਦੀਵੇ ਰੱਖਤੇ ਨੇਗੇ। ਤੇ ਘਰੁੰਡੀ ਕੱਲ ਨੂੰ ਦੇਖਦੇ ਹਾਂ, ਸਾਈਡ ਤੇ ਇੱਥੇ ਕਿਤੇ ਰੱਖੂੰਗੀ ਸਜਾ ਕੇ, ਠੀਕ ਹੈ। ਜਿੱਥੇ ਘਰੁੰਡੀ ਲਾਉਣੀ ਆ, ਜਗਾਉਣੀ ਆ, ਉੱਥੇ ਹੀ ਰੱਖ ਦੂੰਗੀ, ਠੀਕ ਹੈ ਜੀ। ਆ ਦੇਖੋ, ਸਾਰੀ ਆਪਾਂ ਸਫਾਈ ਕਰ ਲਈ, ਠੀਕ ਹੈ ਜੀ, ਤਿਆਰ ਕਰ ਲਿਆ ਆਪਾਂ। ਦੀਵਾਲੀ ਦੀ ਵਾਈਬ ਜੀ ਆਉਣ ਲੱਗ ਗਈ ਹੁਣ, ਵੀ ਦੀਵਾਲੀ ਲਈ ਤਿਆਰ ਕਰ ਰਹੇ ਹਾਂ ਘਰ ਨੂੰ, ਠੀਕ ਹੈ ਜੀ। ਜੀ ਲੜੀਆਂ ਆਪਾਂ ਲਾਤੀਆਂ, ਠੀਕ ਹੈ ਜੀ।
ਹੈ ਨਾਲ ਖੜ ਗਿਆ, ਕਰੋੜਾਂ ਰੁਪਏ ਵੜ ਗਿਆ।
ਆਹ ਦੇਖੋ, ਇਸ ਤਰ੍ਹਾਂ ਲਾਤੀਆਂ ਨੇ ਆਪਾਂ ਨੇ। ਉਹ ਜਿਹੜਾ ਜੰਗਲਾ ਟੁੱਟ ਗਿਆ ਸੀ, ਉੱਥੇ ਆਪਾਂ ਪਾਈਪ ਲਾਤਾ, ਪਾਈਪ ਲਾ ਕੇ ਫਿਰ ਲੜੀਆਂ ਜਿਹੜੀਆਂ ਲਾ ਦਿੱਤੀਆਂ।
ਨਾ ਭਰਾਵਾ, ਬਹੁਤ ਵਧੀਆ, ਬਹੁਤ। ਮੈਂ ਕਹਿੰਦਾ ਕੱਲ ਨੂੰ ਇੰਨੇ ਫੋਨ ਆਈ ਗਏ, ਇੰਨੇ ਵਿਚਾਰਿਆਂ ਨੇ ਜਿਹੜੇ ਹਮਦਰਦੀ ਤੇ ਜਦੋਂ ਆਖਿਆ ਕਹਿੰਦੇ ਗੰਡੂਆਂ ਦੀ ਗੱਡੀ ਆ ਵੀ ਕਰਮਜੀਤ ਵਾਲੀ ਗੱਡੀ ਨਾ ਹੋਵੇ ਕਿਤੇ।
ਇੱਧਰ ਪਿੰਦਰ ਨੇ ਐਵੇਂ ਬਣਾਤਾ ਉੱਪਰ ਡਿਜ਼ਾਈਨ ਜਿਹਾ, ਦੇਖੋ। ਆਹ ਦੇਖੋ ਜੀ, ਇਸ ਤਰ੍ਹਾਂ ਸਜਾਤਾ, ਜਿੰਨਾ ਕੁ ਹੋ ਸਕੇ ਉਨਾ ਕੁ ਆਪਾਂ ਕਰ ਲਿਆ।
ਯਾਰ ਨਾ ਨਿਕਲਦਾ ਦੇਖਦਾ ਕੀ ਹੈ।
ਘਰੁੰਡੀ ਪੇਂਟ ਕਰਤੀ ਸੀਗੀ ਜਿਹੜੀ ਜਗਾਉਣੀ ਆ, ਘਰੁੰਡੀ ਪੇਂਟ ਕਰਤੀ ਸੀ। ਬਾਕੀ ਆਹ ਸਾਰੇ ਦੀਵੇ ਤੁਹਾਨੂੰ ਦਿਖਾਏ ਹੋਏ ਨੇਗੇ। ਠੀਕ ਆ ਜੀ, ਇਹ ਆਪਾਂ ਥੋੜਾ ਜਿਹਾ ਕਰਕੇ ਫੇਰ ਰੱਖਾਂਗੇ ਅੰਦਰ। ਆ ਦੇਖੋ, ਮੈਂ ਇਸ ਤਰ੍ਹਾਂ ਸਾਰਾ ਜਿਵੇਂ ਵੀ ਬਸਤਰ ਮਤਲਬ ਪੇਂਟ ਕਰਕੇ ਪਹਿਨਾਏ ਹੋਏ ਸੀ, ਉਵੇਂ ਮੈਂ ਕਰਤਾ ਇਹਨੂੰ ਪੇਂਟ ਦੁਬਾਰੇ। ਬਿਲਕੁਲ ਮਿਟ ਗਿਆ ਸੀ ਫੇਸ।
ਇਹ ਹੁੰਦਾ ਹੈਗਾ, ਲੋਕਾਂ ਦੇ ਪੈਸੇ ਵਾਧੂ ਨੇ ਜੋ ਮਰਜ਼ੀ।
ਸਹੀ। ਕਰਮਜੀਤ ਕਲੇਰ ਸਾਹਿਬ, ਕਲੇਰ ਸਾਹਿਬ ਹੁੰਦੇ ਆ।
ਇਹ ਸਾਹਿਬ ਹੁੰਦੇ ਆ ਵੀ ਹਾਂ ਹੈਗਾ।
Very good. ਲੈ ਹੁਣ ਲੱਗ ਗਈ ਸਾਰੇ ਗੇਟ 'ਚ ਰਹਿ ਗਈ ਹੈ ਨਾ, ਸਵੇਰੇ ਕੱਲ ਨੂੰ ਦੇਖਾਂਗੇ।
ਉਹ ਦੇਖੀ ਉਹਦੇ ਨਾਲ ਰਿਹਾ।
ਹੈਂ, ਹਾਂ, ਬਹੁਤ ਸੋਹਣੀ ਲੱਗਦੀ ਆ। ਇਹ ਕਿਹਦਾ ਆਈਡੀਆ ਸੀ? ਪਿੰਦਰ ਦਾ। ਸੋਹਣੀ ਲੱਗਦੀ ਆ।
ਇਹ ਬਾਅਦ ਵਿੱਚ ਲੱਗ ਗਿਆ ਨਾ। ਐਂ ਜੇ ਚੱਲਦੀ ਹੈ।
ਚੇਂਜ ਹੋ ਕੇ ਕਲਰ ਤਾਂ ਸਾਰੇ, ਹਾਂ, ਇੱਕ ਉਧਰੋਂ ਬਾਅਦ। ਲਓ ਜੀ, ਤਰ੍ਹਾਂ ਛੋਟੇ ਟੈਡੀ ਬੀਅਰ ਸੀ ਜਿਹੜੇ ਇਹ ਧੋਤੇ ਤੇ ਬਾਕੀ ਜਿਹੜੇ ਕੱਪੜੇ ਨੇਗੇ ਉਹ ਵੀ ਧੋਤੇ। ਠੀਕ ਹੈ ਜੀ, ਨਿਊ ਸੂਟ ਵੀ ਧੋਤਾ ਮੇਰਾ ਮੈਂ। ਲਓ ਜੀ, ਸਾਰੇ ਘਰ ਦੇ ਕੰਮਕਾਰ ਹੋ ਗਏ ਨੇ ਖਤਮ, ਸਿਰਫ ਆਹ ਸਲੈਬ ਬਚੀ ਆ ਤੇ ਦੁੱਧ ਗਰਮ ਕਰਨਾ। ਬਾਕੀ ਫਿਰ ਆਪਾਂ ਥੋੜਾ ਜਿਹਾ ਦੇਖਦੇ ਆ। ਅੰਦਰ ਵੀ ਹਜੇ ਮੈਂ ਥੋੜਾ ਜਿਹਾ ਉਹ ਕਰਨਾ, ਸੈੱਟ ਕਰਨਾ, ਜਿੱਧਰ ਆਪਾਂ ਘਰੁੰਡੀ ਪੂਜਣੀ। ਹਾਂ, ਕੀ ਹੋ ਗਿਆ? ਉੱਧਰ ਵੀ ਦੇਖਦੇ ਆ, ਹਜੇ ਥੋੜਾ ਜਿਹਾ ਸਮਾਨ ਵੀ ਲੈ ਕੇ ਆਉਣਾ, ਮੈਂ ਲੜੀਆਂ ਵਗੈਰਾ ਲੈ ਕੇ ਆਉਣੀਆਂ ਨੇ ਦੁਕਾਨ ਤੋਂ। ਇੱਕ ਵਾਰ ਜੋ ਹੈਗੀਆਂ ਸੀ ਉਹ ਲਾਤੀਆਂ, ਬਾਕੀ ਦੂਜੀਆਂ ਜਿਹੜੇ ਬੰਦਣ ਵਾਰ ਲੜੀਆਂ ਨਹੀਂ ਆਉਂਦੀਆਂ ਹੁੰਦੀਆਂ, ਉਹ ਲੜੀਆਂ ਲੈ ਕੇ ਆਉਣੀਆਂ ਨੇ, ਉਹ ਦੇਖ ਰਹੀ ਹੈਗੀ ਮੈਂ ਲੈ ਕੇ। ਬਸ ਆਹ ਗੈਸ ਸਾਫ਼ ਕਰਕੇ ਫਿਰ ਮੈਂ ਨਹਾ ਕੇ ਆਉਣੀ ਆ। ਗੈਸ ਸਾਫ਼ ਕਰਤਾ, ਦੁੱਧ ਗਰਮ ਲਈ ਹੋਣ ਲਈ ਰੱਖਤਾ, ਤੇ ਉਸ ਤੋਂ ਬਾਅਦ ਬਸ ਮੈਂ ਹੁਣ ਦੁੱਧ ਗਰਮ ਕਰਕੇ ਨਹਾ ਕੇ ਆਉਂਗੀ। ਹੋਰ ਮੇਰਾ ਕੋਈ ਕੰਮ ਨਹੀਂ ਬਚਿਆ, ਸਿਰਫ ਮੈਂ ਭਾਫ ਲੈਣੀ ਹੈਗੀ ਤੇ ਡਾਕਟਰ ਨੇ ਮੈਨੂੰ ਭਾਫ ਦੱਸਿਆ ਵੀ ਭਾਫ ਲੈਣੀ ਹੈ 2-3 ਵਾਰ ਦਿਨ ਦੇ ਵਿੱਚ, ਤੇ ਭਾਫ ਲੈਣੀ ਸਵੇਰ ਦੀ। ਮੈਂ ਪਹਿਲਾਂ ਮੈਨੂੰ ਇਹ ਸੀ ਪਹਿਲਾਂ ਭਾਫ ਲੈ ਲਾ ਰੋਟੀ ਖਾਣ ਤੋਂ, ਪਰ ਟਾਈਮ ਹੀ ਨਹੀਂ ਮਿਲਿਆ, ਕੰਮ ਕਾਰ ਹੀ ਇੰਨੇ ਜ਼ਿਆਦਾ ਹੋ ਗਏ। ਚਲੋ ਕੋਈ ਗੱਲ ਨਹੀਂ, ਹੁਣ ਦੇਖਦੇ ਆਂਗੇ, ਹੁਣ ਲੈ ਲੂੰਗੀ ਭਾਫ ਤਾਂ ਮੈਂ। ਬਾਕੀ ਕੰਮ ਕਾਰ ਹੀ ਇੰਨੇ ਕਿ ਤਿਉਹਾਰਾਂ ਦੇ ਦਿਨ ਜ਼ਿਆਦਾ ਹੋ ਜਾਂਦੇ ਨੇ ਕੁਛ, ਜਿਹੜੇ ਕੰਮਾਂ ਨੂੰ ਛੱਡ ਕੇ ਵਿਚਾਲੇ ਹੋਰ ਕੰਮ ਕਰ ਨਹੀਂ ਸਕਦੇ, ਕਿਉਂਕਿ ਅੱਜ ਦਾ ਤੇ ਕੱਲ੍ਹ ਦਾ ਦਿਨ ਹੀ ਹੈਗਾ, ਪਰਸੋਂ ਦਾ। ਹੁਣ ਤਾਂ 5 ਦਿਨ ਤਿਉਹਾਰ ਹੁੰਦੇ ਨੇ ਜਿਹੜੇ ਭਾਈ ਦੂਜ ਤੱਕ, ਜਿਹੜਾ ਫੈਸਟੀਵਲ ਚੱਲਦਾ ਦੀਵਾਲੀ ਦਾ, 5 ਦਿਨ ਚੱਲਦਾ, ਭਾਈ ਦੂਜ ਤੱਕ ਚੱਲਦਾ ਹੈਗਾ।
ਤੇ ਬਾਕੀ ਚਲੋ ਆਪਾਂ ਤਾਂ ਮੇਨ ਮਨਾਉਂਦੇ ਆ ਜ਼ਿਆਦਾਤਰ ਧਨਤੇਰਸ ਦੇ ਵਾਸਤੇ ਦੀਵਾਲੀ, ਭਾਈ ਦੂਜ ਆਪਾਂ ਇੰਨਾ ਕੁ ਉਹ ਕਰ ਲੈਂਦੇ ਹੁੰਦੇ। ਭਾਈ ਦੂਜ ਦਾ ਵੀ ਖੈਰ ਇੰਨਾ ਨਹੀਂ ਹੁੰਦਾ ਜੀ, ਆਪਣੇ ਤਾਂ ਹਨਾ ਇਹਦਾ ਹੀ ਜ਼ਿਆਦਾ ਹੁੰਦਾ ਗਾ। ਬਸ ਥੋੜ੍ਹੀ ਧਨਤੇਰਸ ਦੀ ਤਿਆਰੀ ਕਰਨੀ ਆ ਮੈਂ। ਸਮਾਨ ਮੈਂ ਪਹਿਲੇ ਸਾਰਾ ਸੈੱਟ ਕਰ ਦੂੰ ਇਸ ਵਾਰ, ਫਿਰ ਬਹੁਤ ਔਖਾ ਹੋ ਜਾਂਦਾ ਭੱਜ ਨੱਠ ਵਿੱਚ। ਉੱਧਰਲੇ ਘਰ ਵੀ ਦੀਵੇ ਲਾ ਕੇ ਆਉਣੇ ਹੁੰਦੇ ਨੇ, ਫਿਰ ਗੁਰਦੁਆਰਾ ਸਾਹਿਬ ਹੋਰ ਵੀ ਜਿੱਥੇ ਜਿੱਥੇ ਲੱਗਦੇ ਸਾਰੇ ਲਾ ਕੇ ਆਉਣੇ ਪੈਂਦੇ ਹਨਾ। ਹਾਏ ਚੂਹੀ, ਚੂਹੀ ਕਿੱਥੋਂ ਨਿਕਲੀ ਚੂਹੀ ਆ ਗਈ ਇੱਕ। ਹੁਣ ਕੜੱਕੀ ਲੈ ਕੇ ਲਾਉਣੀ ਆ ਇਹਨੂੰ ਵੀ, ਨਹੀਂ ਤਾਂ ਫਿਰ ਸਮਾਨ ਵਿੱਚ ਵੜ ਜਿਆ ਕਰੇ। ਲਓ ਜੀ, ਕੰਮ ਹੋ ਗਿਆ। ਲਓ ਜੀ, ਬਾਕੀ ਕੰਮ ਕਾਰ ਕਰਤੇ ਤੇ ਆ ਪਾਣੀ ਮਸ਼ੀਨ ਦੇ ਵਿੱਚ ਨਾ ਬਚਿਆ ਹੋਇਆ ਸਰਫ ਵਾਲਾ, ਤੇ ਉਹਦੇ ਵਿੱਚ ਆਹ ਜਿਹੜੇ ਸਰਾਣੇ ਨੇਗੇ ਇਹ ਥੋੜ੍ਹੇ ਜਿਹੇ ਐਵੇਂ ਹੋ ਗਏ, ਮੈਲੇ ਹੋ ਗਏ ਤੇ ਥੋੜ੍ਹੇ ਸੁੰਗੜ ਜਿਹੇ ਵੀ ਗਏ ਹਨਾ। ਤੇ ਭਾਈ ਨੇ ਕਿਹਾ ਸੀ ਸਾਨੂੰ ਜਦੋਂ ਅਸੀਂ ਲੈ ਕੇ ਆਏ ਸੀ ਵੀ ਇਹਨੂੰ ਮਸ਼ੀਨ ਵਿੱਚ ਚਲਾ ਦਿਓ ਸਰਫ ਪਾ ਕੇ, ਤੇ ਆਪਾਂ ਇਹਨਾਂ ਨੂੰ ਹੁਣ ਮਸ਼ੀਨ ਦੇ ਵਿੱਚ ਇੱਕ ਇੱਕ ਕਰਕੇ ਧੋ ਦਿੰਦੇ ਆਂਗੇ। ਠੀਕ ਆ ਜੀ, ਇੱਕ ਮਿੰਟ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਦੱਬਤਾ ਥੋੜ੍ਹਾ ਜਿਹਾ ਵੀ ਇਹ ਉਹ ਹੋ ਜਾਵੇ। ਚਲਾ ਦਿੰਦੇ ਹਾਂ। ਲੱਗਦਾ ਮੈਂ ਕਰਤਾ ਸੀਗਾ ਮੈਨੂੰ, ਮੇਰੇ ਨਾ ਹੱਥ ਤੇ ਥੋੜ੍ਹੀ ਸੱਟ ਜਿਹੀ ਵੱਜੀ ਹੋਈ ਆ। ਚਲਾ ਦਿੰਦੇ ਆਪਾਂ ਇਹਨੂੰ, ਦੂਜੇ ਵੀ ਪਾਈ ਦਿੰਦੇ ਆ। ਲਓ ਜੀ, ਇੱਧਰ ਮੈਂ ਕੰਮਕਾਰ ਖਤਮ ਕਰਨ ਤੋਂ ਬਾਅਦ ਗਣੇਸ਼ ਜੀ ਦੀ ਮੂਰਤ ਨੂੰ ਲੱਗੀ ਹਾਂ ਪੇਂਟ ਕਰਨ। ਥੋੜ੍ਹੀ ਜਿਹੀ ਪੇਂਟ ਕਰ ਲਈ ਤੇ ਥੋੜ੍ਹੀ ਰਹਿ ਗਈ। ਜਿਸ ਤਰ੍ਹਾਂ ਦੇ ਵੀ ਮੇਰੇ ਕੋਲ ਕਲਰ ਸੀਗੇ ਉਸੇ ਕਲਰ ਨਾਲ ਮੈਂ ਪੇਂਟ ਕਰਤਾ। ਠੀਕ ਆ ਜੀ, ਆਹ ਦੇਖੋ, ਆਹ ਸਾਰੀ ਫੇਟ ਹੋ ਗਿਆ ਸੀ, ਮਤਲਬ ਕੁਛ ਵੀ ਐਂ ਦਿਖਣੇ, ਇਕੱਲੇ ਬਸ ਆਈਜ਼ ਤੇ ਉਹ ਦਿਖ ਰਹੇ ਸੀ ਆਈਬ੍ਰੋ, ਬਾਕੀ ਸਾਰਾ ਕਲਰ ਉਹ ਸੀਗਾ, ਫੇਟ ਹੋ ਗਿਆ ਸੀ। ਆ ਮੈਂ ਯੈਲੋ ਤੇ ਵਾਈਟ ਮਿਕਸ ਕਰਕੇ ਸਕਿਨ ਕਲਰ ਬਣ ਗਿਆ ਇਹ। ਠੀਕ ਆ ਜੀ, ਸਕਿਨ ਕਲਰ ਬਣਾ ਲਿਆ, ਬਾਕੀ ਉੱਦਾਂ ਸਾਰਾ ਕਲਰ ਆ ਜਿਹੜਾ ਫਿਲ ਕਰਤਾ। ਇੱਥੇ ਰਹਿ ਗਿਆ, ਇੱਧਰ ਦੇਖਦੇ ਇੱਥੇ ਕਲਰ ਕਿਹੜਾ ਭਰਦੀ ਆ ਮੈਂ, ਤੇ ਬਸ ਇੰਨਾ ਕੁ ਰਹਿ ਗਿਆ। ਦੇਖੋ ਬਹੁਤ ਸੋਹਣੇ ਲੱਗਣ ਲੱਗ ਗਏ ਗਣੇਸ਼ ਜੀ ਹੁਣ, ਪਹਿਲਾਂ ਬਿਲਕੁਲ ਹੀ ਫੇਟ ਹੋਇਆ ਪਿਆ ਸੀ ਕਲਰ। ਜੀ ਬਣਾ ਲਈ ਚਾਹ, ਪਾਣੀ ਉਬਲਣਾ ਰੱਖਤਾ। ਠੀਕ ਹੈ ਜੀ, ਇੱਧਰ ਦੁੱਧ ਉਬਾਲ ਕੇ ਰੱਖਤਾ ਤੇ ਚਾਹ 'ਚ ਮਿੱਠਾ ਮੁੱਠਾ ਪਾ ਕੇ ਆਪਾਂ ਫਿਰ ਬਾਕੀ ਦੇ ਰਹਿੰਦੇ ਕੰਮ ਕਾਰ ਕਰਦੇ ਹਾਂ। ਲਓ ਜੀ, ਚਾਹ ਦੇ ਵਿੱਚ ਆਪਾਂ ਪਾ ਦਈਏ ਮਿੱਠਾ ਐਂਡ ਪੱਤੀ। ਐਨਕ ਲਾ ਕੇ ਰੱਖਣੀ ਪੈਂਦੀ ਹੁਣ ਤਾਂ ਮੈਨੂੰ, ਨੇੜੇ ਵਾਲੀ ਤਾਂ ਜਮਾਂ ਨਿਗਾਹ ਪਾਟਣ ਲੱਗ ਗਈ। ਜ਼ਿਆਦਾ ਤਾਂ ਨਹੀਂ ਪਾਤਾ, ਗੱਲਾਂ ਗੱਲਾਂ 'ਚ ਭੁੱਲ, ਜ਼ਿਆਦਾ ਤਾਂ ਨਹੀਂ ਪਾਉਣਾ।
ਹਾਂ, ਜਵਾਕ ਨੂੰ ਪਤਾ ਨਹੀਂ ਹਰ ਇੱਕ ਨੂੰ ਕਿਉਂ ਕਹਿੰਦੇ। ਮੈਂ ਵੀ ਹਰ ਇੱਕ ਜਵਾਕ ਨੂੰ ਮਿੱਡਾ, ਬਿੰਡਾ, ਟਿੱਡਾ। ਤੁਸੀਂ ਦੱਸਿਓ, ਤੁਸੀਂ ਵੀ ਕਹਿੰਦੇ ਪਿਆਰ ਦੇ ਨਾਂ ਹੁੰਦੇ ਨੇ, ਹਨਾ? ਮੈਂ ਹਰ ਇੱਕ ਜਵਾਕ ਨੂੰ, ਹਰ ਇੱਕ ਛੋਟੇ ਛੋਟੇ ਬੱਚੇ ਨੂੰ ਨਾ ਮੈਂ ਹੀ ਕਹਿੰਦੀ ਮਿੱਡਾ ਜਾਂ ਟਿੱਡਾ ਜਾਂ ਟਿੰਡਾ ਜਾਂ। ਤੇ ਤੁਸੀਂ ਦੱਸਿਓ ਕਿਵੇਂ ਕਹਿੰਦੇ ਹੁੰਦੇ ਹੋ, ਤੁਸੀਂ ਵੀ ਇਹੀ ਕਹਿੰਦੇ ਹੁੰਦੇ ਹੋ? ਤੇ ਲਓ ਜੀ, ਇੱਧਰ ਨਿਸ਼ਾਨ ਜੀਵਨ ਵੀ ਕਹਿਣ ਲੱਗ ਰਹੀ ਉੱਧਰ ਗੁਆਂਢੀਆਂ ਜਵਾਕ ਨੂੰ ਟਿੰਡਾ ਜਾਂ। ਹਰ ਇੱਕ ਨੂੰ ਆਦਤ ਹੁੰਦੀ ਹੈ ਮੈਨੂੰ ਲੱਗਦਾ, ਇਹ ਸਾਰੇ ਹੀ ਕਹਿੰਦੇ ਨੇ। ਮੈਂ ਤਾਂ ਆਪ ਹਰ ਇੱਕ ਬੱਚੇ ਨੂੰ ਆਈ ਕਹਿੰਦੀ ਮਿੱਡਾ, ਟਿੰਡਾ, ਟਿੱਡਾ, ਚਾਹੇ ਅਗਲੇ ਨੂੰ ਕਿਵੇਂ ਲੱਗੇ। ਲਓ ਜੀ, ਚਾਹ ਉਬਲ ਗਈ, ਫਿਰ ਪਾਉਣੇ ਆਪਾਂ ਦੁੱਧ, ਤੇ ਦੁੱਧ ਵੀ ਗਰਮ ਪਿਆ। ਤੇ ਆ ਦੇਖੋ ਹੱਥਾਂ ਤੇ ਲੱਗਿਆ ਹੋਇਆ ਪੇਂਟ, ਆ ਦੇਖੋ ਬਸ ਪੇਂਟ ਲੱਗ ਰਿਹਾ। ਲਓ ਜੀ, ਚਾਹ ਉਬਲ ਗਈ, ਦੁੱਧ ਪਾ ਲਈਏ। ਅੱਜ ਸਾਡੇ ਕੋਲ ਦੁੱਧ ਆਹੀ ਬਚਿਆ। ਕੱਲ ਬਣਾ ਲਈਆਂ ਸੀ ਸ਼ਾਮ ਨੂੰ ਮੈਂ ਸੇਵੀਆਂ। ਆਹ ਦੇਖੋ ਕਿਵੇਂ ਮਸਤੀ ਕਰਦਾ, ਕਿਵੇਂ ਕੰਨ ਮਾਰਦਾ, ਨਹਾ ਕੇ ਬੈਠਾ, ਕੰਨ ਹਿਲਾਉਂਦਾ। ਸੋਹਣੇ ਹੋ ਜਾਂਦੇ ਵੈਸੇ ਧੋ ਕੇ ਇਹ, ਹਨਾ। ਮੈਂ ਕਿਹਾ ਧੁੱਪ ਲੱਗ ਜੂਗੀ ਥੋੜੀ ਜਿਹੀ। ਸਿਰਹਾਣੇ ਵੀ ਧੋ ਕੇ ਉੱਧਰ ਪੌੜੀਆਂ ਸੁੱਕਣੇ ਪਾਏ ਹੋਏ ਨੇ। ਲਓ ਜੀ, ਬਾਕੀ ਬਾਚ ਦਾ ਰੰਗ ਵੀ ਆਪਾਂ ਕਰ ਦਿੰਨੇ ਆ। ਇਹ ਯੈਲੋ ਤੇ ਥੋੜਾ ਜਿਹਾ ਰਸਟ ਜਿਹਾ ਕਲਰ ਮਿਲਾ ਲਿਆ ਮੈਂ। ਜਿਸ ਤਰ੍ਹਾਂ ਮਿਕਸ ਕਰਕੇ ਰੰਗ ਪਾ ਦਿੰਦੇ ਹਾਂ, ਸੋਹਣੇ ਲੱਗਦੇ ਕਲਰ। ਕਾਫੀ ਨਾ ਕਿਸੇ ਦਾ ਕਰਨਾ ਕੁਝ ਲੱਗਿਆ। ਗਣੇਸ਼ ਜੀ ਦੀ ਮੂਰਤੀ ਆਪਾਂ ਨੇ ਪੇਂਟ ਕਰ ਦਿੱਤੀ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਕਲਰ ਭਰ ਦਿੱਤੇ ਤੇ ਹੁਣ ਬਹੁਤ ਸੋਹਣਾ ਲੱਗਣ ਲੱਗ ਗਿਆ। ਪਹਿਲਾਂ ਨਾ ਮੈਂ ਤੁਹਾਨੂੰ ਦਿਖਾਉਣੀ ਇਸ ਤਰ੍ਹਾਂ ਦਾ ਸੀਗਾ, ਨੀਚੋਂ ਕਲਰ ਇਸ ਤਰ੍ਹਾਂ ਫੇਡ ਹੋ ਗਿਆ ਸੀ ਬਿਲਕੁਲ ਹੀ। ਮੈਂ ਤੁਹਾਨੂੰ ਰਾਤ ਵੀਡੀਓ 'ਚ ਦਿਖਾਇਆ ਵੀ ਸੀਗਾ। ਤੇ ਲਓ ਜੀ, ਇਹ ਆਪਾਂ ਪੇਂਟ ਕਰ ਦਿੱਤਾ, ਠੀਕ ਹੈ ਜੀ, ਗਣੇਸ਼ ਜੀ ਨੂੰ। ਲਓ ਜੀ, ਮਸਾਲਾ ਬਣ ਚੁੱਕਿਆ, ਰਿੱਝ ਚੁੱਕਿਆ ਤੇ ਮੈਂ ਬਣਾ ਰਹੀ ਗਾਜਰਾਂ ਦੀ ਸਬਜ਼ੀ, ਆਲੂ ਗਾਜਰ। ਤੇ ਉਸ ਤੋਂ ਬਾਅਦ ਫਿਰ ਥੋੜਾ ਜਿਹਾ ਅੰਦਰ ਫਿਰ ਕੰਮ ਕਾਰ ਕਰਾਂਗੇ। ਸਬਜ਼ੀ ਅੱਜ ਮੈਂ 5 ਵਜੇ ਰੱਖ ਦਿੱਤੀ ਹੈ ਬਣਨ ਲਈ। ਆਟਾ ਮੈਂ ਗੁੰਨ ਕੇ ਰੱਖ ਦੂੰਗੀ।
ਤੇ ਅੰਦਰ ਦੇ ਕੰਮ ਕਾਰ ਕਰੂੰਗੀ ਤੇ ਉਸ ਤੋਂ ਬਾਅਦ ਫਿਰ ਜਦੋਂ ਖਾਣੀ ਹੋਊਗੀ ਰੋਟੀ ਉਦੋਂ ਬਣਾ ਲੂੰਗੀ। ਤੇ ਬਾਕੀ ਤੁਸੀਂ ਸਾਰੇ ਜਣੇ ਮੈਨੂੰ ਇੱਕ ਗੱਲ ਦੱਸਿਓ ਵੀ ਦੀਵਾਲੀ 21 ਨੂੰ ਮਨਾਓਗੇ ਜਾਂ ਫਿਰ 20 ਨੂੰ, ਠੀਕ ਆ ਜੀ। ਕਨਫਿਊਜ਼ ਹੋਈ ਪਈ ਆਂ ਮੈਂ, ਜਿੰਨੇ ਵੀ ਮਤਲਬ ਮੈਂ ਉਹ ਤੇ ਦੇਖਿਆ 20 ਤਰੀਕ ਨੂੰ ਆ ਰਿਹਾ, ਪਰ ਤੁਸੀਂ ਦੱਸਿਓ ਵੀ 21 ਨੂੰ ਮਨਾਓਗੇ। ਮੌਸ ਦੇ ਹਿਸਾਬ ਨਾਲ ਫਿਰ ਮੌਸ 21 ਤਰੀਕ ਦੀ ਬਣਦੀ ਹੈਗੀ, ਠੀਕ ਹੈ ਜੀ। ਦੱਸਿਓ ਜ਼ਰੂਰ। ਐਤਕੀ ਤਾਂ ਦੋ ਪਤਾ ਨਹੀਂ 21, 20, 21 ਆ ਰਹੇ, ਦੋ ਡੇਟਾਂ ਆ ਰਹੀਆਂ ਨੇ। ਕਿਹੜੀ ਡੇਟ ਦੀ ਮਨਾਓਗੇ ਤੁਸੀਂ ਉਹ ਦੱਸਿਓ ਵੀ 21 ਦੀ ਮਨਾਓਗੇ ਜਾਂ ਫਿਰ 20 ਦੀ। ਜੇ 20 ਦੀ ਫਿਰ ਤਾਂ ਪਰਸੋਂ ਨੂੰ ਹੀ ਆ ਧਨਤੇਰਸ, ਫਿਰ 18 ਤਰੀਕ ਦਾ ਹੀ ਬਣੂਗਾ। ਲਓ ਜੀ, ਗੈਸ ਫੁੱਲ ਤੇ ਕਰਤਾ, ਹੁਣ ਢੱਕ ਦਿੰਦੇ ਆ। ਆਲੂ ਗਾਜਰਾਂ ਦੀ ਸਬਜ਼ੀ ਬਣਨ ਲਈ ਰੱਖ ਦਿੱਤੀ ਹੈ। ਥੋੜਾ ਜਿਹਾ ਇਹਦੇ ਵਿੱਚ ਪਾਣੀ ਐਡ ਕਰ ਦਿੰਨੇ ਆ। ਆਹ ਕੜਛੀ ਵਾਲੀ ਸੀ, ਇੱਥੇ ਦੁਬਾਰੇ ਲੈ ਲੈਂਦੇ ਆ। ਆਹ ਪਾ ਲੈਂਦੇ ਜੱਗ ਵਾਲਾ, ਫਿਰ ਰਸਮੀ ਸੀ ਜੀ ਵਧੀਆ ਬਣ ਜਾਂਦੀ, ਉੱਦਾਂ ਸਵਾਦ ਜੀ ਲੱਗਦੀ ਬਾਹਲੀ ਖੜੀ ਜੀ ਸਬਜ਼ੀ, ਕਿਉਂਕਿ ਗਾਜਰਾਂ ਦੂਜੀਆਂ ਨੇ ਨਾ, ਹਜੇ ਆਪਣੀਆਂ ਨਹੀਂ ਆਈਆਂ ਹੈਗੀਆਂ। ਲਓ ਜੀ, ਢੱਕ ਦਈਏ ਆਪਾਂ ਇਹਨੂੰ। ਲਓ ਜੀ, ਗਣੇਸ਼ ਜੀ ਦੀ ਮੂਰਤੀ ਸੁੱਕ ਚੁੱਕੀ ਹੈ, ਦੇਖੋ ਕਿੰਨਾ ਵਧੀਆ ਦੇਖੋ ਕਲਰ ਹੋ ਗਿਆ। ਆ ਦੇਖੋ, ਹਜੇ ਮੈਂ ਬੈੱਡ ਸ਼ੀਟ ਚੇਂਜ ਕਰਨੀ ਆ, ਸਰਾਣੇ ਧੋਤੇ ਸੀਗੇ ਉਹ ਹਜੇ ਉਹ ਕਰਨੇ ਨੇ, ਤੇ ਆਪਾਂ ਪਹਿਲਾਂ ਉਹਨੂੰ ਸਥਾਪਿਤ ਕਰ ਦਈਏ ਜੀ ਜਗ੍ਹਾ ਤੇ, ਠੀਕ ਆ। ਫਿਰ ਆਪਾਂ ਕੰਮ ਕਾਰ ਬਾਕੀ ਰਹਿੰਦੇ ਕਰਦੇ ਆ। ਦੇਖੋ ਜੀ, ਲਓ ਜੀ, ਹੁਣ ਮੈਂ ਇੱਥੇ ਲੱਗੀ ਹੈਗੀ, ਜਿਵੇਂ ਕੱਲ ਨੂੰ ਆਪਾਂ ਜਿਹੜੀ ਧਨਤੇਰਸ ਵਾਲੇ ਦਿਨ ਪੂਜਾ ਕਰਨੀ ਆ, ਆਹ ਕੱਪੜਾ ਲੈ ਲਏ ਤੇ ਮੈਂ ਸੂਈ ਨਾਲ ਨਾ ਵਲ ਪਾ ਲਏ। ਆਹ ਦੇਖੋ, ਏਦਾਂ ਸੂਈ ਨਾਲ ਵਲ ਪਾ ਲਏ ਮੈਂ ਚ। ਲਓ ਜੀ, ਇੰਨਾ ਕੁ ਕਰਤਾ ਤੇ ਆਪਾਂ ਹੁਣ ਬੰਦਨ ਵਾਰ ਇੱਕ ਵਾਰੀ ਲਾ ਦਿੰਦੇ ਹਾਂ।
ਲਓ ਜੀ, ਜੋ ਵੀ ਮੇਰੇ ਕੋਲੇ ਪੁਰਾਣੀਆਂ ਸੀਗੀਆਂ ਹਨਾ ਮਾਤਾ ਲక్ష్ਮੀ ਦੀਆਂ ਮੂਰਤਾਂ, ਉਹ ਲੈ ਲਈਆਂ, ਠੀਕ ਹੈ ਜੀ। ਇੱਦਾਂ ਬੰਦਨ ਬਾਰ ਲਾ ਕੇ ਮੈਂ ਤਿਆਰ ਕਰ ਲਿਆ। ਦੇਖੋ, ਲਾਲ ਸੁੱਚਾ ਕੱਪੜਾ ਵਿਛਾ ਲਿਆ, ਠੀਕ ਹੈ ਜੀ। ਇਹਦੇ ਉੱਤੇ ਆਪਾਂ ਜੋ ਵੀ ਸਮਾਨ ਰੱਖਾਂਗੇ ਹਨਾ, ਫਲ ਫਰੂਟ ਜੋ ਵੀ ਘਰ ਦੇ ਵਿੱਚੋਂ ਆਪਾਂ ਪੂਜਾ ਲਈ ਰੱਖਾਂਗੇ ਜਿਹੜੀ ਦੀਵਾਲੀ ਦੀ, ਉਹ ਇਸ ਤਰ੍ਹਾਂ ਤਿਆਰ ਕਰ ਲਿਆ ਦੇਖੋ, ਠੀਕ ਹੈ ਜੀ। ਟੇਪ ਲਾ ਕੇ ਫਿਰ ਮੈਂ ਬਲੈਕ ਟੇਪ ਲਾ ਕੇ ਖੜਾ ਤੇ ਫੋਟੋਆਂ। ਡਬਲ ਟੇਪ ਮੇਰੇ ਕੋਲ ਹੈ ਨਹੀਂ ਸੀ, ਨਹੀਂ ਮੈਂ ਪਿੱਛੇ ਡਬਲ ਟੇਪ ਲਾ ਦਿੰਦੀ। ਇਸ ਤਰ੍ਹਾਂ ਮੈਂ ਇਹ ਤਿਆਰ ਕਰ ਲਿਆ ਜੀ ਟੇਬਲ, ਠੀਕ ਆ। ਬਾਕੀ ਸਜਾਵਟ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ, ਠੀਕ ਆ ਜੀ। ਜੋਤ ਬੱਤੀ ਕਰਦੇ ਨਾਲੇ ਜੋ ਵੀ। ਲੋ ਜੀ, ਜੋ ਵੀ ਕਲਰ ਵਗੈਰਾ ਨੇ ਮੇਰੇ ਕੋਲ, ਉਹ ਬਾਹਰ ਕੱਢ ਲਏ ਨੇ ਮੈਂ, ਠੀਕ ਆ ਜੀ। ਮੇਰੇ ਕੋਲ ਫਿਲਹਾਲ ਤਿੰਨ ਕਲਰ ਨੇ, ਪਿਛਲੇ ਸਾਲ ਵਾਲੇ ਨੇ ਇਹ ਕਲਰ, ਤੇ ਇਹ ਕੱਢ ਲਏ ਨੇ। ਬਾਕੀ ਜਿਹੜਾ ਵੀ ਡੈਕੋਰੇਟ ਵਾਲਾ, ਜਿਵੇਂ ਦੀਵੇ ਵਗੈਰਾ, ਹੋਰ ਸਮਾਨ ਮੰਗਵਾਇਆ ਸੀ ਮੈਂ, ਰੰਗੋਲੀ ਬਣਾਉਣ ਲਈ ਫਰੇਮ ਮੰਗਾਈ ਸੀ, ਉਹ ਸਾਰੇ ਕੱਢੂੰਗੀ ਬਾਹਰ, ਠੀਕ ਆ। ਆਪਾਂ ਕੱਲ ਨੂੰ ਜਿਹੜਾ ਹੋਰ ਸਾਰਾ ਕੰਮ ਖਤਮ ਕਰ ਦਵਾਂਗੇ ਕੱਲ ਕੱਲ ਦੇ ਵਿੱਚ, ਤੇ ਫਿਰ ਆਪਾਂ ਵਧੀਆ ਬੈਠ ਕੇ ਇੰਜੋਏ ਕਰਾਂਗੇ ਦੀਵਾਲੀ, ਵਧੀਆ ਧੂਮ ਧਾਮ ਨਾਲ ਮਨਾਵਾਂਗੇ। ਵਾਹਿਗੁਰੂ ਜੀ ਪਹਿਲੀ ਗੱਲ ਤਾਂ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸੁੱਖ ਸ਼ਾਂਤੀ ਰੱਖਣ ਸਭ ਪਾਸੇ, ਹੈ ਨਾ, ਕਿਸੇ ਨੂੰ ਕੁਛ ਨਾ ਹੋਵੇ। ਤਿਉਹਾਰ ਕਰੜਾ ਜੀ, 2025 ਬਹੁਤ ਕਰੜਾ, ਤੇ ਧਿਆਨ ਰੱਖੋ ਆਪਣਾ, ਬਾਹਰ ਨਹੀਂ ਸਰਦਾ ਤਾਂ ਹੀ ਜਾਓ। ਤੇ ਜੋ ਵੀ ਗੱਡੀ ਕੋਈ ਡਰਾਈਵ ਕਰਦਾ ਤਾਂ ਪਲੀਜ਼ ਹੌਲੀ ਡਰਾਈਵ ਕਰੋ, ਠੀਕ ਆ, ਬਹੁਤ ਨੁਕਸਾਨ ਹੋ ਰਿਹਾ ਹੈਗਾ। ਤੇ ਬਾਕੀ ਆਪਾਂ ਕੱਲ ਦੇ ਵਲੌਗ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਾਂਗੇ, ਨਹੀਂ ਫਿਰ ਕਾਫੀ ਲੰਮਾ ਵਲੌਗ ਹੋ ਜਾਂਦਾ। ਮੇਰਾ ਫੋਨ ਹਜੇ ਤੱਕ ਮੈਂ ਠੀਕ ਨਹੀਂ ਕਰਵਾਇਆ, ਟਾਈਮ ਹੀ ਨਹੀਂ ਮਿਲਦਾ ਹੈਗਾ, ਤਾਂ ਕਰਕੇ ਲਾਈਵ ਵੀਡੀਓ ਮੈਂ ਪਾ ਰਹੀ ਹਾਂ, ਜਿੰਨਾ ਕੁ ਹੁੰਦਾ ਉਹਨਾਂ ਕੁ ਲਾਈਵ ਪਾ ਦਿੰਦੀ ਹਾਂ, ਠੀਕ ਆ ਜੀ। ਤੇ ਚਲੋ ਜੀ, ਇਸ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਆ ਕੱਲ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।